ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਭਾਰਤ ਬਤਰਾ, ਤੁਹਾਡਾ ਪ੍ਰੋਫੈਸ਼ਨਲ ਸੋਲਰ ਐਡਵਾਈਜ਼ਰ। ਦੋਸਤੋ, ਅੱਜ ਇੱਕ ਵਾਰ ਫੇਰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਤੁਹਾਨੂੰ ਪੰਜ ਐਚ ਪੀ ਦਾ ਅਸੀਂ ਸਿਸਟਮ ਦਿਖਾਵਾਂਗੇ। ਆ ਪੰਜ ਐਚ ਪੀ ਦਾ ਜਿਹੜਾ ਸਿਸਟਮ ਹੈ ਇਹ, ਇਹਦੇ ਵਿੱਚ ਮੋਨੋ ਹਾਫ ਕੱਟ ਦੇ ਅਸੀਂ ਪੈਨਲ ਲਗਾਏ ਆ, ਪੰਜ ਸੌ ਪੰਜਾਹ ਵਾਟ ਦੇ ਦਸ ਪੈਨਲ। ਸੋ ਦੇਖਿਓ ਪਾਣੀ ਦਾ ਆਪਣਾ ਕੀ ਕਹਿੰਦੇ ਪ੍ਰੈਸ਼ਰ ਵੀ ਦੇਖਿਓ, ਤੁਹਾਨੂੰ ਪਾਣੀ ਦਾ ਦਿਖਾਵਾਂਗੇ। ਦੋਸਤੋ, ਜਿਹੜਾ ਸਿਸਟਮ ਹੈ ਆ ਹੁਣੇ ਦੋ ਤਿੰਨ ਦਿਨ ਪਹਿਲੇ ਇੰਸਟਾਲ ਕੀਤਾ ਹੈਗਾ। ਅੱਜ ਆਪਣਾ ਕੀ ਕਹਿੰਦੇ ਮੋਟਰ ਚਲਾ ਕੇ ਦਿਖਾਈ ਹੈਗੀ ਹੈ। ਸੋ ਤੁਹਾਨੂੰ ਦਿਖਾਵਾਂਗੇ ਇੱਕ ਵਾਰੀ ਪਾਣੀ ਦਾ ਪ੍ਰੈਸ਼ਰ। ਬਾਕੀ ਸੋਲਰ ਦੇ ਰਿਲੇਟਡ ਤੁਹਾਨੂੰ ਕੋਈ ਵੀ ਇਨਕੁਆਰੀ ਜਾਂ ਕੋਈ ਵੀ ਇਸ਼ੂਜ਼ ਹੈਗੀਆਂ, ਕੋਈ ਵੀ ਆਪਣੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ ਤੇ ਜਰੂਰ ਸਾਨੂੰ ਕੰਟੈਕਟ ਕੀ ਅਹ ਕਰਿਓ ਵੀ ਤਾਂ ਕਿ ਤੁਹਾਨੂੰ ਅਸੀਂ ਵੱਧ ਤੋਂ ਵੱਧ ਇਨਫੋਰਮੇਸ਼ਨ ਅਸੀਂ ਸ਼ੇਅਰ ਕਰਾਂਗੇ। ਨੰਬਰ ਵੀ ਤੁਹਾਡੇ ਅੱਗੇ ਡਿਸਪਲੇ ਹੋਏਗਾ। ਸੋ ਧੁੱਪ ਹਜੇ ਬਹੁਤ ਘੱਟ ਹੈਗੀ ਹੈ, ਪਾਣੀ ਘੱਟ ਵੱਧ ਰਿਹਾ ਹੈ, ਤੁਹਾਨੂੰ ਦਿਖਾਉਂਦੇ ਹਾਂ ਫਿਰ ਵੀ। ਚਲੋ, ਪ੍ਰੈਸ਼ਰ ਪੰਜ ਐਚ ਪੀ ਪਾਣੀ ਦਾ ਪ੍ਰੈਸ਼ਰ ਭਾਜੀ ਤੁਸੀਂ ਦੇਖ ਸਕਦੇ ਹੋ ਜੀ। ਆ ਜਿਹੜਾ ਲੱਗਿਆ ਵਾ ਸਿਸਟਮ ਬਹੁਤ ਹੀ ਵਧੀਆ। ਪਾਣੀ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ। ਸੋ ਸੋਲਰ ਸਿਸਟਮ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਨੂੰ ਜਰੂਰ ਸੰਪਰਕ ਕਰਿਓ। ਸਾਡੇ ਨੀਚੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ ਤੇ ਸਾਨੂੰ ਸੋਲਰ ਬਾਰੇ ਕੋਈ ਵੀ on grid, off grid, hybrid, solar motor, solar water irrigation system, solar street light, solar water heater, anything ਜੋ ਵੀ ਤੁਸੀਂ ਪੁੱਛਣਾ ਚਾਹੁੰਦੇ ਹੋ, ਸਾਡੇ ਕੋਲੋਂ ਨੌਲੇਜ ਲੈ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਦੋਸਤੋ।